ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇਰਾ ਭਾਣਾ ਮੀਠਾ ਲਾਗੈ,
ਸਤਿਨਾਮ।
ਹਰਿ ਨਾਮ ਪਦਾਰਥ ਨਾਨਕ ਮੰਗੈ। ਗਿਆਨ ਧਿਆਨ ਕਿਸ ਕਰਮ। ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਤਿਨਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ। ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ ਸਮੂਹ ਨਗਰ ਦੇ ਉੱਤੇ। ਔਰ ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਿਸ ਤਰੀਕੇ ਦੇ ਨਾਲ ਹੋਈ, ਕਿੱਥੋਂ ਚਾਲਾਂ ਚੱਲੀਆਂ। ਇੱਕ ਤਾਂ ਅਮੀਰ ਖੁਸਰੋ ਦਿੱਲੀ ਤੋਂ ਭੱਜ ਕੇ ਆਇਆ ਸੀ, ਅਫਗਾਨਿਸਤਾਨ ਜਾਣਾ ਚਾਹੁੰਦਾ ਸੀ। ਸਤਿਗੁਰੂ ਦੇ ਕੋਲ ਕੁਝ ਸਮਾਂ ਠਹਿਰਿਆ। ਇੱਕ ਬਹਾਨਾ ਪਿਆਰਿਓ ਇਹ ਬਣਾਇਆ, ਔਰ ਦੂਸਰਾ ਬਹਾਨਾ, ਉਹਨਾਂ ਜ਼ਮਾਨਿਆਂ 'ਚ ਆਪ ਨੂੰ ਪਤਾ ਹੈ ਕਿ ਲਾਗੀ ਜਿਹੜੇ ਉਹ ਸਾਕ ਕਰਕੇ ਆਉਂਦੇ ਸੀ ਤੇ ਮਨਜ਼ੂਰ ਹੁੰਦਾ ਸੀ। ਉਹ ਜਿਸ ਵੇਲੇ ਹਰਗੋਬਿੰਦ ਸਾਹਿਬ ਜੀ ਪਿਆਰਿਓ 6.5 ਮਣ ਪੱਕਾ ਵਜ਼ਨ, 7 ਫੁੱਟ ਕੱਦ ਤੇ ਸੋਹਣੇ ਸੁਨੱਖੇ, ਗੁੜ ਦੀ ਰੋੜੀ ਤੇ ਰੁਪਈਆ ਲਾਗੀ ਤਲੀ ਤੇ ਧਰ ਆਏ। ਜਦੋਂ ਜਾ ਕੇ ਚੰਦੂ ਨੇ ਪੁੱਛਿਆ ਕਿ ਲੜਕੀ ਦਾ ਕਿੱਥੇ ਸਾਕ ਕਰਕੇ ਆਏ ਹੋ? ਕਹਿਣ ਲੱਗੇ ਕਿ ਗੁਰੂ ਅਰਜਨ ਸਾਹਿਬ ਦੇ ਬੇਟੇ ਹਰਗੋਬਿੰਦ ਸਾਹਿਬ ਨੂੰ। ਮਨ ਦੇ ਵਿੱਚ ਬੜਾ ਹੰਕਾਰ ਹੈ ਪਿਆਰਿਓ। ਕਹਿਣ ਲੱਗਾ, ਗਲਤ ਕਰਕੇ ਆਏ ਜੇ ਤੁਸੀਂ, ਚੁਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆਏ, ਨਾਲੀ ਨੂੰ ਲਾ ਕੇ ਆਏ। ਹੁਣ ਜਿਹੜੇ ਗੁਰਮੁਖ ਪਿਆਰੇ ਸੁਣਦੇ ਸੀ, ਜਦੋਂ ਗੁਰੂ ਸਾਹਿਬ ਦੇ ਭਰੇ ਇਕੱਠ, ਭਰੇ ਦੀਵਾਨ ਦੇ ਵਿੱਚ ਇਹ ਗੱਲ ਆਖੀ ਤੇ ਸੰਗਤਾਂ ਨੇ ਨਕਾਰ ਦਿੱਤਾ। ਕਹਿਣ ਲੱਗੇ, ਸਾਹਿਬ ਜੀ, ਚੰਦੂ ਦੀ ਲੜਕੀ ਦਾ ਸਾਕ ਅਸੀਂ ਨਹੀਂ ਲੈਣਾ। ਜਿਹੜਾ ਆਪ ਜੀ ਨੂੰ ਇੰਨਾ ਨੀਵਾਂ ਵਿਖਾਉਂਦਾ, ਆਪਣੇ ਆਪ ਨੂੰ ਉੱਚਾ ਗਿਣਦਾ, ਉਸ ਦਾ ਸਾਕ ਹੰਕਾਰੀ ਦਾ ਅਸੀਂ ਨਹੀਂ ਲੈਣਾ। ਇੱਕ ਇਹ ਕੁੜੱਤਣ ਬਣ ਗਈ।
ਇੱਕ ਜਹਾਂਗੀਰ ਦੇ ਬੜੇ ਚਿਰ ਤੋਂ ਕੰਨ ਭਰੀਦੇ ਸੀ, ਤੋਜ਼ਕੇ ਜਹਾਂਗੀਰੀ ਇੱਕ ਕਿਤਾਬ ਲਿਖੀ ਉਹਨੇ ਪਿਆਰਿਓ। ਕਹਿਣ ਲੱਗਾ ਕਿ ਇੱਕ ਹਿੰਦੂ, ਅਰਜਨ ਨਾਮ ਦਾ ਹਿੰਦੂ, ਇੱਕ ਠੱਗੀ ਦੀ ਦੁਕਾਨ ਚਲਾਉਂਦਾ ਹੈ। ਮੇਰਾ ਕਿਹੜਾ ਵੇਲਾ ਹੋਵੇ, ਉਹ ਦੁਕਾਨ ਨੂੰ ਬੰਦ ਕਰਨ ਨੂੰ ਦਿਲ ਕਰਦਾ ਹੈ। ਆਓ ਪਹਿਲਾਂ ਥੋੜ੍ਹਾ ਜਿਹਾ ਪਿਛਾਂਹ ਜਾ ਕੇ ਵਾਚੀਏ। ਪੰਜਵੇਂ ਗੁਰੂ ਗੋਇੰਦਵਾਲ ਜਨਮ ਧਾਰ ਕੇ ਵੱਡੇ ਵੱਡੇ ਪਾਪੀਆਂ ਨੂੰ ਸਤਿਗੁਰੂ ਨੇ ਤਾਰ ਦਿੱਤਾ। ਕਾਲਯੁਗੀ ਪਖੰਡੀ ਸਭ ਜੀਵ ਹੋਣ ਭਵਜਲੋਂ ਪਾਰ ਸਾਰੇ, ਰਚ ਗੁਰੂ ਗ੍ਰੰਥ ਸਾਹਿਬ ਇਹਨਾਂ ਦਰਬਾਰ ਦਿੱਤਾ। ਪਹਿਲੇ ਗੁਰੂਆਂ ਦੀ ਬਾਣੀ ਨੂੰ ਇਕੱਤਰ ਕੀਤਾ। ਆਪਣੀ ਬਾਣੀ ਲਿਖੀ ਹੋਈ ਪਿਆਰਿਓ, 2218 ਸ਼ਬਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸੁਖਮਨੀ ਸਾਹਿਬ ਆਪਾਂ ਆਨੰਦ ਨਾਲ ਪੜ੍ਹਦੇ ਹਾਂ। 12 ਮਾਹ ਤੁਖਾਰੀ, ਕਹਿਣ ਦਾ ਭਾਵ ਕਿ ਸਾਰੀਆਂ ਬਾਣੀਆਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਿਖੀ। ਔਰ ਜਿਸ ਵੇਲੇ ਗੁਰਬਾਣੀ ਸੰਪੂਰਨ ਹੋਈ ਤੇ ਪਿਆਰਿਓ, ਉਸ ਨੂੰ ਹਰਮੰਦਰ ਸਾਹਿਬ ਵਿਖੇ ਪ੍ਰਕਾਸ਼ਮਾਨ ਕੀਤਾ। ਪ੍ਰਕਾਸ਼ਮਾਨ ਤੋਂ ਪਹਿਲਾਂ ਜਿਸ ਵੇਲੇ ਨੀਂਹ ਰਖਾਈ ਤੇ ਪਿਆਰਿਓ, ਹਰਮੰਦਰ ਦੀ ਨੀਂਹ ਸਾਈਂ ਮੀਆਂ ਮੀਰ ਤੋਂ ਰਖਵਾਈ। ਸਾਈਂ ਮੀਆਂ ਮੀਰ ਪਹੁੰਚਿਆ ਹੋਇਆ ਫਕੀਰ ਸੀ। ਇੱਕ ਦਿਨ ਬੈਠਿਆਂ ਬੈਠਿਆਂ ਚਰਚਾ ਹੋਣ ਲੱਗੀ, ਕਹਿਣ ਲੱਗੇ, ਗੁਰੂ ਅਰਜਨ ਸਾਹਿਬ ਜੀ, ਮੈਂ ਗੁਰਬਾਣੀ ਪੜ੍ਹਦਾ ਹਾਂ, ਵਾਚਦਾ ਹਾਂ, ਇਹਦੇ ਵਿੱਚ ਜੋ ਲਿਖਿਆ ਹੈ, ਤਨ ਮਨ ਕਾਟ ਕਾਟ ਸਭ ਅਰਪੀਂ, ਵਿੱਚ ਅਗਨੀ ਆਪ ਜਲਾਈਂ। ਇਸ ਪੰਕਤੀ ਦਾ ਮਤਲਬ ਸਾਨੂੰ ਸਮਝਾਓ। ਕਹਿੰਦੇ, ਐਸਾ ਸਮਾਂ ਤੇ ਅਜੇ ਤੱਕ ਆਇਆ ਨਹੀਂ ਕਿ ਜੇ ਕਿਸੇ ਨੇ ਆਪਣਾ ਤਨ ਮਨ ਕਾਟ ਕੇ ਅਗਨੀ ਦੇ ਵਿੱਚ ਜਲਾਇਆ ਹੋਵੇ, ਆਪਣੇ ਆਪ ਨੂੰ ਅੱਗ ਦੇ ਵਿੱਚ ਸਾੜਿਆ ਹੋਵੇ। ਕਹਿਣ ਲੱਗੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸਾਈਂ ਜੀ, ਸਮਾਂ ਆ ਗਿਆ ਤੇ ਇਹ ਵੀ ਦੱਸਾਂਗੇ, ਸਮਾਂ ਆਇਆ ਤਾਂ ਇਹ ਵੀ ਦੱਸਾਂਗੇ, ਅਜੇ ਨਹੀਂ। ਮਨ ਦੇ ਵਿੱਚ ਬੜੀ ਦੁਬਿਧਾ ਪੀਰ ਦੇ, ਮਨ 'ਚ ਹੀ ਰੱਖੀ ਗੱਲ। ਪਿਆਰਿਓ, ਸਮਾਂ ਚੱਲਦਾ ਗਿਆ। ਜਹਾਂਗੀਰ ਨੇ ਇੰਨੇ ਕੰਨ ਭਰੇ ਕਿ ਇੱਥੋਂ ਜਾਂਦਾ ਜਾਂਦਾ ਜਾਸਾ ਐਕਟ ਅਧੀਨ ਤਸੀਹੇ ਦੇਣ ਵਾਸਤੇ ਚੰਦੂ ਨੂੰ ਖੁੱਲ੍ਹੀ ਛੁੱਟੀ ਦੇ ਗਿਆ। ਹੁਣ ਗੁਰੂ ਅਰਜਨ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਪਿਆਰਿਓ। 42-43 ਸਾਲ ਦੀ ਉਮਰ ਉਸ ਟਾਈਮ ਤੇ। ਇੰਨੀ ਗੁਰਬਾਣੀ ਰਚੀ ਹੈ, ਇੰਨਾ ਦੁਨੀਆ ਨੂੰ ਤਾਰਿਆ ਹੈ, ਹਰਿਮੰਦਰ ਸਾਹਿਬ ਸੰਪੂਰਨ ਕਰਵਾਇਆ ਪਿਆਰਿਓ, ਤੇ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਵੀ ਕਰਵਾਇਆ, ਜਿਹੜਾ ਪਹਿਲਾ ਬਾਬਾ ਬੁੱਢਾ ਜੀ ਗ੍ਰੰਥੀ ਬਣੇ। ਹੁਣ ਜਿਸ ਵੇਲੇ ਹਵੇਲੀ ਦੇ ਵਿੱਚ ਲਿਆ ਕੇ ਤਸ਼ੱਦਦ ਢਾਉਣਾ ਸ਼ੁਰੂ ਕੀਤਾ ਹੈ, ਦੇਗ ਦੇ ਵਿੱਚ ਉਬਾਲਿਆ ਗਿਆ ਪਾਣੀ ਦੇ ਵਿੱਚ ਪਿਆਰਿਓ, ਫੋਟੋਆਂ ਦੇ ਵਿੱਚ ਆਪਾਂ ਵੇਖਦੇ ਹਾਂ, ਥੱਲੇ ਅੱਗ ਬਲਦੀ ਆ, ਦੇਗ ਆ, ਉੱਪਰ ਸਿਰ ਬਾਹਰ ਨਿਕਲਿਆ ਹੋਇਆ, ਐਸਾ ਨਹੀਂ ਹੁੰਦਾ ਪਿਆਰਿਓ। ਸਿਰ ਪਾਣੀ ਦੇ ਵਿੱਚ ਡੋਬ ਕੇ ਉੱਤੇ ਵਜਨ ਭਾਰ ਰੱਖਿਆ ਜਾਂਦਾ ਸੀ, ਇੰਨਾ ਤਸ਼ੱਦਦ ਕੀਤਾ ਜਾਂਦਾ ਸੀ। ਸੜਦੀ ਬਲਦੀ ਤੱਤੀ ਤਵੀ ਤੇ ਬਿਠਾਉਣਾ। ਤੇ ਜਿਹੜੇ ਉਹ ਸ਼ਬਦ ਸੀ ਮਹਾਰਾਜ ਦੇ, ਫਿਰ ਉੱਥੇ ਪੂਰੇ ਹੋਏ। ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਸਭ ਤੋਂ ਪਹਿਲਾਂ ਚੰਦੂ ਦੀ ਨੂੰਹ ਜਿਹੜੀ ਹੈ ਪਿਆਰਿਓ, ਉਹ ਆਉਂਦੀ ਹੈ। ਆਣ ਕੇ ਜਿਸ ਵੇਲੇ ਪਹਿਰੇਦਾਰਾਂ ਨੂੰ ਕਹਿੰਦੀ ਹੈ ਕਿ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਿੱਤੇ ਜਾਣ, ਕਿਉਂ ਸਾਰਾ ਸਮਝ ਉਹਨੂੰ ਸਾਰਾ ਪਤਾ ਲੱਗ ਚੁੱਕਾ ਸੀ ਕਿ ਗੁਰੂ ਸਾਹਿਬ ਨੂੰ ਦੇਗ ਦੇ ਵਿੱਚ ਬਾਲਿਆ ਜਾ ਰਿਹਾ ਹੈ, ਗੁਰੂ ਸਾਹਿਬ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਜਾ ਰਿਹਾ ਹੈ, ਗੁਰਦਿੱਤੇ ਭੜਪੂੰਜੇ ਦੇ ਰਾਹੀਂ ਤੱਤੀ ਰੇਤਾ ਸਿਰ ਦੇ ਵਿੱਚ ਪਵਾਈ ਜਾ ਰਹੀ ਹੈ ਤੇ ਗੁੜ ਦਾ ਸ਼ਰਬਤ ਬਣਾ ਕੇ ਪਿਆਰਿਓ ਲੈ ਕੇ ਗਈ, ਗੁੜ ਦਾ ਸ਼ਰਬਤ। ਅੱਗੇ ਪਹਿਰੇਦਾਰ ਨਹੀਂ ਜਾਣ ਦਿੰਦੇ, ਪਹਿਰੇਦਾਰਾਂ ਨੇ ਰੋਕ ਲਿਆ। ਹੁਣ ਜੋ ਵੀ ਉਹਦੇ ਕੋਲ ਹਾਰ ਸ਼ਿੰਗਾਰ ਸੀ ਸੋਨੇ ਦਾ, ਆਪਣੇ ਗਲ ਚੋਂ, ਆਪਣੇ ਕੰਨਾਂ ਚੋਂ ਲਾਹ ਕੇ ਪਹਿਰੇਦਾਰਾਂ ਨੂੰ ਦੇ ਦਿੱਤਾ ਕਿ ਇਹ ਫੜੋ ਤੇ ਮੈਨੂੰ ਇਜਾਜ਼ਤ ਦਿੱਤੀ ਜਾਵੇ। ਹੁਣ ਪਿਆਰਿਓ, ਲਾਲਚ ਦੇ ਵਿੱਚ ਆ ਕੇ ਉਹਨਾਂ ਇਜਾਜ਼ਤ ਦੇ ਦਿੱਤੀ। ਚੰਦੂ ਦੀ ਨੂੰਹ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਯਾਰੋ ਯਾਰ ਰੋ ਰਹੀ ਹੈ ਔਰ ਆ ਛਕੋ ਤੁਸੀਂ ਸ਼ਰਬਤ, ਇਹ ਮੈਂ ਸ਼ੱਕਰ ਦਾ ਬਣਾ ਕੇ ਲਿਆਈ। ਹੱਸ ਕੇ ਕਹਿਣ ਲੱਗੇ ਗੁਰੂ ਸਾਹਿਬ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਕਹਿੰਦੇ, ਪੁੱਤਰੀ, ਇਹ ਚੰਦੂ ਦੇ ਘਰੋਂ ਆਇਆ। ਪਹਿਲੀ ਗੱਲ ਤਾਂ ਇਹ ਅਸੀਂ ਨਹੀਂ ਛਕਣਾ, ਤੇਰੇ ਵੱਲੋਂ ਸਾਨੂੰ ਪਹੁੰਚ ਗਿਆ ਹੈ। ਸਮਾਂ ਪੈਣ ਤੇ ਸੰਗਤਾਂ ਲੋਕਾਂ ਨੂੰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਕੇ ਛਕਾਉਣਗੀਆਂ ਤੇ ਲੋਕਾਂ ਦਾ ਹਿਰਦਾ ਠੰਡਾ ਹੋਵੇਗਾ ਤੇ ਮੇਰਾ ਵੀ ਠੰਡਾ ਹੋਵੇਗਾ। ਸੋ ਪਿਆਰਿਓ, ਅੱਜ ਤੱਕ ਉਹ ਰਵਾਇਤ ਚੱਲਦੀ ਆਉਂਦੀ ਹੈ। ਇਹਦੀ ਸ਼ੁਰੂਆਤ ਚੰਦੂ ਦੀ ਨੂੰਹ ਵੱਲੋਂ ਹੋਈ।
ਹੁਣ ਉਹ ਚਲੀ ਗਈ ਤੇ ਪਿਆਰਿਓ, ਜਿਸ ਵੇਲੇ ਸਾਈਂ ਮੀਆਂ ਮੀਰ ਨੂੰ ਪਤਾ ਲੱਗਾ, ਪਹੁੰਚਿਆ ਹੋਇਆ ਫਕੀਰ ਹੈ, ਉਹਨੂੰ ਪਿਆਰਿਓ ਕਿਤੇ ਰੋਕ ਟੋਕ ਨਹੀਂ ਸੀ, ਉਹਨੂੰ ਕੋਈ ਰੋਕ ਨਹੀਂ ਸੀ ਸਕਦਾ। ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਰਮਜ਼ਾਂ ਫਕੀਰਾਂ ਦੀਆਂ ਫਕੀਰ ਹੀ ਜਾਣਦੇ ਐ। ਤੇ ਮੁਸਕਰਾ ਕੇ ਕਹਿਣ ਲੱਗੇ, ਅਰਜਨ ਸਾਹਿਬ, ਕਹਿੰਦੇ, ਸਾਈਂ ਜੀ, ਇੱਕ ਦਿਨ ਤੁਸਾਂ ਸਵਾਲ ਕੀਤਾ ਸੀ, ਸਵਾਲ ਤੁਸੀਂ ਕੀਤਾ ਸੀ, ਉਸ ਸਵਾਲ ਦਾ ਜਵਾਬ ਅੱਜ ਤੁਹਾਡੇ ਸਾਹਮਣੇ। ਗੁਰਬਾਣੀ ਧੁਰੋਂ ਆਈ ਹੈ, ਧੁਰ ਕੀ ਬਾਣੀ ਹੈ, ਜੋ ਇਹਦੇ ਵਿੱਚ ਲਿਖਿਆ ਗਿਆ ਅਟੱਲ ਸੱਚਾਈ ਹੈ। ਇੱਥੇ ਪਿਆਰਿਓ, ਮੈਂ ਇੱਕ ਬਚਨ ਹੋਰ ਕਰ ਦੇਵਾਂ। ਭੱਟਾਂ ਦੀ ਬਾਣੀ ਆਪਾਂ ਸਵੇਰੇ ਹਰਿਮੰਦਰ ਸਾਹਿਬ ਤੋਂ ਸੁਣਦੇ ਹਾਂ। ਭੱਟਾਂ ਨੇ ਬੜੀ ਉਸਤਤੀ ਕੀਤੀ ਹੈ ਸਾਰੇ ਗੁਰੂਆਂ ਦੀ। ਤੇ ਪਿਆਰਿਓ, ਇੱਕ ਭੱਟ ਹੋਇਆ, ਭੱਟ ਕੀਰਤ। ਕੀਰਤ ਭੱਟ ਵੀ ਸ਼ਹੀਦ ਹੋਇਆ ਜੀ। ਭੱਟ ਕੀਰਤ ਦੇ ਪਰਿਵਾਰ ਦੇ ਜੀ ਸ਼ਹੀਦ ਹੋਏ ਜੀ ਉਸ ਟਾਈਮ ਤੇ, ਪਹਿਲੇ ਸ਼ਹੀਦਾਂ 'ਚ। ਔਰ ਭੱਟ ਕੀਰਤ ਦਾ ਜਿਸ ਵੇਲੇ ਹੁਕਮਨਾਮਾ ਸ਼ੁਰੂ ਹੋਣਾ ਹੁੰਦਾ ਹੈ ਤੇ ਪਿਆਰਿਓ, ਉਸ ਟਾਈਮ ਤੇ ਉਹਦਾ ਸ਼ਬਦ ਰੋਜ਼ਾਨਾ ਚੱਲਦਾ ਜੇ ਹਰਿਮੰਦਰ ਸਾਹਿਬ। ਇੱਕ ਅਰਦਾਸ ਭੱਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਕਿੱਡੀ ਵੱਡੀ ਸ਼ਹੀਦਾਂ ਨੂੰ ਪਦਵੀ ਮਿਲਦੀ ਹੈ। ਸੋ ਆਓ, ਸਾਈਂ ਮੀਆਂ ਮੀਰ ਆਏ। ਸਾਈਂ ਮੀਆਂ ਮੀਰ ਨੇ ਆ ਕੇ ਹਾਲ ਤੱਕਿਆ, ਜਾਰੋ ਜਾਰ ਰੋ ਪਿਆ, ਅੱਖਾਂ ਚੋਂ ਹੰਝੂ ਵਹਿੰਦੇ ਨੇ। ਕਹਿਣ ਲੱਗੇ, ਸਤਿਗੁਰੂ, ਬਹੁਤ ਵੱਡੀ ਜ਼ਿਆਦਤੀ ਕਰ ਦਿੱਤੀ ਚੰਦੂ ਨੇ। ਇਸ ਦਾ ਖਮਿਆਜਾ ਇੱਕ ਦਿਨ ਇਹਨੂੰ ਭੁਗਤਣਾ ਪਵੇਗਾ। ਅਗਰ ਹੁਕਮ ਕਰੇਂ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿਆਂ। ਇੰਨੀ ਤਾਕਤ ਸੀ ਉਸ ਮੀਆਂ ਮੀਰ, ਸਾਈਂ ਮੀਆਂ ਮੀਰ ਦੇ ਵਿੱਚ। ਕਹਿੰਦਾ, ਅਗਰ ਹੁਕਮ ਕਰੇਂ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦਾ। ਮੁਸਕਰਾ ਕੇ ਕਹਿਣ ਲੱਗੇ ਗੁਰੂ ਅਰਜਨ ਸਾਹਿਬ, ਭਲਿਆ, ਇਹ ਸਾਡੇ ਤੇ ਜ਼ਬਰ ਕਰਦੇ ਨੇ, ਇਹ ਸਾਡੇ ਤੇ ਤਸ਼ੱਦਦ ਕਰਦੇ ਨੇ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਅਸੀਂ ਇਹਨਾਂ ਨੂੰ ਇਹ ਵਿਖਾਉਣਾ ਹੈ ਕਿ ਸਬਰ ਵੱਡਾ ਹੈ ਕਿ ਜ਼ਬਰ ਵੱਡਾ ਹੈ।
ਉੱਥੇ ਚਾਰ ਕੁ ਪੰਕਤੀਆਂ, ਇੱਕ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਨੇ ਸਾਈਂ ਮੀਆਂ ਮੀਰ ਦੇ ਪ੍ਰਤੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਤੂੰ ਮੇਰੇ ਦਿਲ ਦੀ ਬੁੱਝੀ ਨਹੀਂ, ਮੈਂ ਬੁੱਝ ਲਈ ਆ ਤੇਰੇ ਅੰਦਰ ਦੀ। ਉਹ ਧਰਨੀਆਂ ਸੀ ਦੋ ਨੀਹਾਂ, ਇੱਕ ਸਿਦਕ ਤੇ ਇੱਕ ਹਰਮੰਦਰ ਦੀ। ਉਹ ਤੂੰ ਧਰੀ, ਇਹ ਮੈਂ ਧਰਾਂ, ਰਾਇ ਰਲ ਗਈ ਦੋਵਾਂ ਫਕੀਰਾਂ ਦੀ। ਵਿੱਥ ਇਹਨਾਂ ਵਿੱਚ ਕੋਈ ਦਿਸਦੀ ਨਹੀਂ, ਐਵੇਂ ਦਿਸਦੀ ਏ ਵਿੱਥ ਸਰੀਰਾਂ ਦੀ। ਜਿਹੜੇ ਗੁਰੂ ਦੇ ਸੇਵਕ ਹੁੰਦੇ ਨੇ, ਜਿਹੜੇ ਗੁਰੂ ਦੇ ਭਗਤ ਹੁੰਦੇ ਪਿਆਰਿਓ, ਉਹ ਗੁਰੂ ਦੇ ਨਾਲ ਇੱਕ ਮਿੱਕ ਹੁੰਦੇ ਆ। ਜਦੋਂ ਬਚਨ ਵਿਲਾਸ ਹੋਏ ਤੇ ਸਾਈਂ ਮੀਆਂ ਮੀਰ ਜੀ ਪਿਆਰਿਓ ਨਿਰੁੱਤਰ ਹੋ ਕੇ ਹਿਰਦੇ ਨੂੰ ਠੰਡਾ ਕਰਕੇ ਉੱਥੋਂ ਚਲੇ ਗਏ। ਰੋਜ਼ਾਨਾ ਹੀ ਵੱਧ ਤੋਂ ਵੱਧ ਤਸ਼ੱਦਦ ਕੀਤਾ ਜਾਂਦਾ ਹੈ। ਹੁਣ ਅਖੀਰਲਾ ਸਮਾਂ ਆ ਗਿਆ ਹੈ। ਹੁਣ ਹੁਕਮ ਪਤਾ ਕੀ ਕਰਦਾ ਹੈ ਚੰਦੂ? ਕਹਿੰਦਾ, ਸੱਜਰੀ ਗਾਂ ਵੱਢੋ, ਵੱਢ ਕੇ ਉਹਦੀ ਖੱਲ ਦੇ ਵਿੱਚ ਅਰਜਨ ਨੂੰ ਮੜ੍ਹ ਦਿਓ। ਜਿਵੇਂ ਜਿਵੇਂ ਖੱਲ ਸੁੱਕੇਗੀ, ਇਹਨੂੰ ਵਟਣਾ ਚੜ੍ਹੇਗਾ, ਤਿਵੇਂ ਤਿਵੇਂ ਇਹ ਸਾਡੀਆਂ ਗੱਲਾਂ ਮੰਨੇਗਾ, ਸਲਾਮ ਕਬੂਲ ਕਰ ਲਵੇਗਾ, ਸਾਡੇ ਇਸਲਾਮ ਦੇ ਵਿੱਚ ਆ ਜਾਵੇਗਾ। ਪਿਆਰਿਓ, ਇੱਥੇ ਮੈਂ ਤੁਹਾਨੂੰ ਆਪ ਜੀ ਨੂੰ ਇੱਕ ਇਹ ਵੀ ਬਚਨ ਦੱਸ ਦੇਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਇਸ ਦੁਨੀਆ ਤੋਂ ਗਏ ਨੇ, ਸਣ ਦੇਹੀ ਗਏ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਤੋਂ ਗਏ ਨੇ, ਸਣ ਦੇਹੀ ਗਏ ਨੇ। ਤੇ ਪਿਆਰਿਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਮੇਤ ਘੋੜੇ ਇਸ ਦੁਨੀਆ ਦੇ ਉੱਤੋਂ ਸਣ ਦੇਹੀ ਗਏ ਨੇ। ਔਰ ਤੀਜੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਇਸ ਦੁਨੀਆ ਤੋਂ ਸਣ ਦੇਹੀ ਗਏ ਨੇ। ਤਿੰਨ ਗੁਰੂ ਸਾਹਿਬ ਆਪਣੀ ਦੇਹੀ ਦੇ ਨਾਲ ਗਏ ਨੇ ਪਿਆਰਿਓ, ਬਾਕੀ ਕਾਲ ਪਿਆਨਾ ਕਰਕੇ ਗਏ ਨੇ। ਸੋ ਕਹਿਣ ਦਾ ਭਾਵ ਕਿ ਸ਼ੁਰੂ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇੱਕ ਐਸਾ ਨਿਰਾਲਾ ਧਰਮ ਪੰਥ ਸਾਜਿਆ ਪਿਆਰਿਓ, ਅੱਜ ਜਿੱਧਰ ਨੂੰ ਵੀ ਜਾਂਦੇ ਆ ਕੋਈ ਜੈ ਜੈਕਾਰ ਹੁੰਦੀ ਹੈ ਪੱਗ ਵਾਲੇ ਦੀ। ਪਰਸੋਂ ਮੈਂ ਇੱਕ ਪੋਸਟ ਵੇਖਦਾ ਸੀ, ਆਪਣੇ ਪੰਜਾਬ ਦਾ ਬੰਦਾ ਅਫਗਾਨਿਸਤਾਨ ਦੇ ਵਿੱਚ ਜਾਂਦਾ ਹੈ, ਗੱਡੀ ਦੇ ਵਿੱਚ ਬੈਠ ਕੇ ਸਫ਼ਰ ਕਰਦਾ ਹੈ, ਅੱਗੇ ਤਾਲਿਬਾਨ ਦਾ ਨਾਕਾ ਆਉਂਦਾ ਤੇ ਕਹਿੰਦੇ, ਭਾਈ ਇਹਦੋਂ ਅੱਗੇ ਸਾਰੀਆਂ ਗੱਡੀਆਂ ਬੰਦ, ਨਹੀਂ ਜਾ ਸਕਦੇ। ਜਿਹੜਾ ਡਰਾਈਵਰ ਹੈ ਉਹਨਾਂ ਦਾ ਵੀ ਹੈਰਾਨ ਹੋ ਜਾਂਦਾ।
ਦੂਜਿਆਂ ਸਾਰਿਆਂ ਨੂੰ ਰੋਕ ਦਿੱਤਾ ਤੇ ਪੱਗ ਵਾਲਾ ਸਰਦਾਰ ਅੱਗੇ ਬੈਠਾ ਵੇਖ ਕੇ ਕਹਿਣ ਲੱਗੇ, ਆਪ ਜਾ ਸਕਦੇ ਹੋ, ਆਪ ਨੂੰ ਕੋਈ ਰੁਕਾਵਟ ਨਹੀਂ। ਏਡੀ ਵੱਡੀ ਸਿੱਖ ਸੰਪਰਦਾ ਤਿਆਰ ਕਰਕੇ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ। ਅੱਜ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਚੱਲ ਜਾਓ ਪਿਆਰਿਓ, ਤੁਹਾਡੀ ਜੈ ਜੈਕਾਰ ਹੁੰਦੀ। ਕੁਝ ਗਿਰਾਵਟਾਂ ਸਾਡੇ ਧਰਮ ਦੇ ਵਿੱਚ ਆਉਂਦੀਆਂ ਨੇ, ਹਰ ਧਰਮ 'ਚ ਹੁੰਦੀਆਂ ਨੇ, ਹਰ ਘਰ 'ਚ ਹੁੰਦੀਆਂ ਨੇ, ਹਰ ਪਰਿਵਾਰਾਂ 'ਚ ਹੁੰਦੀਆਂ ਨੇ, ਪਰ ਪਿਆਰਿਓ, ਸਹਿਜੇ ਸਹਿਜੇ ਕਲਾ ਕੁਦਰਤ ਵਾਹਿਗੁਰੂ ਦੀ ਜਦੋਂ ਵਰਤਦੀ ਆ, ਆਟੋਮੈਟਿਕਲੀ ਸਾਰਾ ਕੁਝ ਸਹੀ ਹੋ ਜਾਂਦਾ। ਹੁਣ ਜਿਸ ਵੇਲੇ ਜਾਸਾ ਐਕਟ ਤਹਿਤ ਹੁਕਮ ਹੋਏ ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਕਿ ਅਸੀਂ ਰਾਵੀ ਤੇ ਇਸ਼ਨਾਨ ਕਰਨਾ ਚਾਹੁੰਦੇ ਹਾਂ, ਸਾਨੂੰ ਇਸ਼ਨਾਨ ਕਰਨ ਦਾ ਸਮਾਂ ਦਿੱਤਾ ਜਾਵੇ। ਹੁਣ ਜਿਸ ਵੇਲੇ ਪਿਆਰਿਓ ਕਹਿਣ ਲੱਗੇ ਕਿ ਇੰਨੇ ਦਿਨਾਂ ਦੇ ਤਸੀਹੇ ਦਿੰਦੇ ਹਾਂ ਤੇ ਚਲੋ ਇਹਨਾਂ ਦਾ ਅਖੀਰਲਾ ਇਹ ਬੇਨਤੀ ਮੰਨਣੀ ਚਾਹੀਦੀ ਹੈ। ਗੁਰੂ ਸਾਹਿਬ ਆਪਣੇ ਸੰਗੀਆਂ ਦੇ ਨਾਲ ਰਾਵੀ ਦਰਿਆ ਦੇ ਵਿੱਚ ਜਾ ਕੇ ਖੜੋ ਕੇ ਬਚਨ ਕੀਤੇ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਹੋਵੇਗਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਇਸੇ ਤਰ੍ਹਾਂ ਹੀ ਤੁਸੀਂ ਅੱਗੇ ਇਸ ਧਰਮ ਪੰਥ ਨੂੰ ਚਲਾਉਣਾ ਹੈ ਤੇ ਅੱਜ ਤੱਕ ਅਸੀਂ ਸਬਰ ਨਾਲ ਮੁਕਾਬਲਾ ਕੀਤਾ ਹੈ, ਅੱਜ ਤੋਂ ਬਾਅਦ ਜਬਰ ਦਾ ਜਬਰ ਨਾਲ ਵੀ ਹੋਵੇਗਾ। ਜਬੈ ਬਾਣ ਲਾਗੈ ਤਬੈ ਰੋਸ ਜਾਗੈ। ਹੁਕਮ ਕੀਤਾ ਗਿਆ ਹਰਗੋਬਿੰਦ ਸਾਹਿਬ ਜੀ ਨੂੰ, ਘੋੜ ਸਵਾਰ ਫੌਜਾਂ ਰੱਖਣ, ਨਗਾਰੇ ਬਣਾਉਣ, ਸ਼ਸਤਰ ਰੱਖਣ, ਫੌਜਾਂ ਨੂੰ ਸ਼ਸਤਰਧਾਰੀ ਕਰੋ। ਉਦੋਂ ਤੋਂ ਲੈ ਕੇ ਪਿਆਰਿਓ, ਇਹ ਫੌਜਾਂ ਦਾ ਜਿਹੜਾ ਹੈ ਸਿਸਟਮ ਚੱਲਦਾ ਆਉਂਦਾ ਹੈ, ਪਰ ਕੁਝ ਗਿਰਾਵਟ ਹੋਣ ਕਰਕੇ ਅੱਜ ਤੱਕ ਅਸੀਂ ਕਾਮਯਾਬ ਨਹੀਂ ਹੋ ਸਕੇ। ਸਾਡਾ ਭਾਵੇਂ ਰਾਜ ਵੀ ਅਸੀਂ 45-50 ਸਾਲ ਕਰ ਲਿਆ। ਸੋ ਉਸ ਵੇਲੇ ਗੁਰਿਆਈ ਦੇ ਕੇ ਗੁਰੂ ਸਾਹਿਬ ਰਾਵੀ ਦੇ ਵਿੱਚ ਟੁੱਭੀ ਮਾਰ ਗਏ 43 ਸਾਲ ਦੀ ਉਮਰ ਦੇ ਵਿੱਚ ਪਿਆਰਿਓ, ਕਾਲ ਪਿਆਨਾ ਕਰ ਗਏ। ਉਦੋਂ ਬਾਅਦ ਉਹਨਾਂ ਦਾ ਸਰੀਰ ਨਹੀਂ ਲੱਭਿਆ। ਸੋ ਇਹ ਸੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਮਾਗਮ ਜੋ ਆਪ ਜੀ ਨਾਲ ਸਾਂਝਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਔਰ ਸਮੂਹ ਸੰਗਤਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਸ਼ ਕੀਤਾ ਹੈ। ਬੇਅੰਤ ਬੇਅੰਤ ਮਾਮਲੇ ਹਾਜ਼ਰ ਕੀਤੇ ਨੇ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ।
ਕਾਲ ਕੰਟਕ ਦੂਰ ਬੀਜਿਆ ਹਰਿਆ, ਦੁੱਖਾਂ ਕਲੇਸ਼ਾਂ ਦਾ ਨਾਸ, ਭਜਨ ਬਾਣੀ ਦਾ ਪ੍ਰਤਾਪ। ਔਰ ਇਸੇ ਤਰ੍ਹਾਂ ਹੀ ਜੋੜ ਮੇਲੇ ਸੰਗਤਾਂ ਮਿਲਾਉਂਦੀਆਂ ਰਹਿਣ ਔਰ ਜੋੜ ਮੇਲਿਆਂ ਦੇ ਵਿੱਚ ਸਮੂਹ ਸੰਗਤਾਂ ਹਾਜ਼ਰੀ ਭਰਨ। ਇੱਕ ਦੂਜੇ ਨਾਲ ਪਿਆਰ ਵੱਧਦਾ ਹੈ, ਸਲੂਕ ਇਤਫਾਕ ਵੱਧਦਾ ਹੈ, ਨਗਰਾਂ ਦੀ ਸੋਭਾ ਵੱਧਦੀ ਹੈ। ਇਸ ਤਰੀਕੇ ਦੇ ਨਾਲ ਜਿਵੇਂ ਪਰਸੋਂ ਦੇ ਰੋਜ਼ ਤੋਂ ਸਮੂਹ ਸਾਧ ਸੰਗਤ ਨੇ, ਬੱਚਿਆਂ ਨੇ, ਬੀਬੀਆਂ ਨੇ, ਗੁਰਮੁਖਾਂ ਪਿਆਰਿਆਂ ਨੇ ਸੇਵਾ ਕੀਤੀ ਆ, ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀ ਸੇਵਾ ਥਾਈਂ ਪਾਵੇ। ਸਮੂਹ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਪਾਰ ਬਖਸ਼ਿਸ਼ ਨਗਰ ਤੇ ਕਰਨੀ, ਮਿਹਰ ਕਰਨੀ। ਜਿਵੇਂ ਸੋਹਣੇ ਸਮੇਂ ਲੱਗਦੇ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਅੱਗੇ ਵੀ ਸਮੇਂ ਵਧੀਆ ਲੱਗਣ। ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਵੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।